ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਖਬਰ ਜਿਹੜੀ ਆ ਬਹੁਤ ਹੀ ਸੋਸ਼ਲ ਮੀਡੀਆ ਤੇ ਕਹਿ ਲਓ ਪੂਰੀ ਦੁਨੀਆ ਦੇ ਵਿੱਚ ਇਸ ਟਾਈਮ ਤੇ ਚੱਲ ਰਹੀ ਆ ਕਿ ਕੁਲਵਿੰਦਰ ਕੌਰ ਜੀ ਵੱਲੋਂ ਕੰਗਣਾ ਰਣੌਤ ਤੇ ਜਿਹੜਾ ਕਿਹਾ ਜਾ ਰਿਹਾ ਵੀ ਥੱਪੜ ਮਾਰਿਆ ਜਾ ਰਿਹਾ ਵਾ, ਤੇ ਤੁਹਾਡੀ ਉਹ ਭੈਣ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਪਹਿਲਾਂ ਤਾਂ ਸਾਨੂੰ ਕੱਲ੍ਹ ਜਿਹੜਾ ਵਾ ਸੋਸ਼ਲ ਮੀਡੀਆ ਰਾਹੀਂ ਜਿਹੜਾ ਵਾ ਔਰ ਪ੍ਰਿੰਟ ਮੀਡੀਆ ਰਾਹੀਂ ਪਤਾ ਲੱਗਾ ਕਿ ਕੰਗਣਾ ਰਣੌਤ ਜੀ ਜਿਹੜੇ ਆ ਉੱਥੇ ਏਅਰਪੋਰਟ ਚੰਡੀਗੜ੍ਹ ਆਏ ਆ ਤੇ ਕੁਲਵਿੰਦਰ ਕੌਰ ਵੱਲੋਂ ਜਿਹੜਾ ਉਹਨਾਂ ਦੇ ਥੱਪੜ ਮਾਰਿਆ ਗਿਆ ਵਾ। ਉਹਦੇ ਨਾਲ ਨਾਲ ਜਦੋਂ ਅਸੀਂ ਇਹ ਵੀਡੀਓ ਦੇਖੀ, ਹਰੇਕ ਦੇ ਕੋਲ ਅੱਜ ਕੱਲ੍ਹ ਫੋਨ ਆ ਤੇ ਫੋਨ ਦੇ ਨਾਲ ਬੰਦਾ ਜਿਹੜਾ ਵਾ ਮੀਡੀਆ ਦੇ ਨਾਲ ਜੁੜਿਆ ਵਾ, ਤੇ ਉਹ ਜਦੋਂ ਅਸੀਂ ਫੋਟੋ ਦੇਖੀ ਤੇ ਉਹ ਸਾਡੀ ਭੈਣ ਦੀ ਸੀਗੀ ਔਰ ਉਹਦੇ ਵਿੱਚ ਬਾਰ-ਬਾਰ ਇਹ ਦਿਖਾਇਆ ਜਾ ਰਿਹਾ ਵਾ, ਕਿਹਾ ਜਾ ਰਿਹਾ ਵੀ ਉਹਨਾਂ ਦੇ ਥੱਪੜ ਮਾਰਿਆ, ਪਰ ਥੱਪੜ ਦੀ ਅਜੇ ਤੱਕ ਜਿਹੜੀ ਉਹ ਵੀਡੀਓ ਨਹੀਂ ਆਈ। ਅਸੀਂ ਕਹਿੰਦੇ ਹਾਂ ਵੀ ਜੇ ਉਹਨੇ ਥੱਪੜ ਮਾਰਿਆ ਤਾਂ ਉਹਦੀ ਵੀਡੀਓ ਜਿਹੜੀ ਆਉਣੀ ਚਾਹੀਦੀ ਆ। ਦੂਸਰਾ ਇਹ ਆ ਵੀ ਜਦੋਂ ਦੂਸਰੀ ਗੱਲ ਪਤਾ ਲੱਗੀ ਆ ਵੀ ਜਿਹੜਾ ਸਿਕਿਉਰਿਟੀ ਨੂੰ ਲੈ ਕੇ ਉਹਨਾਂ ਦੇ ਵਿੱਚ ਜਿਹੜੀ ਆ ਉਹ ਗੱਲਬਾਤ ਹੋਈ ਆ। ਕੰਗਣਾ ਰਣੌਤ ਜੀ ਨੂੰ ਉਹਨਾਂ ਨੇ ਕਿਹਾ ਵਾ, ਕੁਲਵਿੰਦਰ ਕੌਰ ਜੀ ਨੇ, ਕਿ ਤੁਸੀਂ ਸਿਕਿਉਰਿਟੀ ਤੇ ਅਸੀਂ ਖੜ੍ਹੇ ਆ ਤੇ ਤੁਸੀਂ ਆਪਣਾ ਫੋਨ ਤੇ ਪਰਸ ਜਿਹੜਾ ਵਾ ਉਹ ਸਕੈਨ ਰਾਹੀਂ ਜਿਹੜਾ ਵਾ ਉਹ ਲੰਘਾਓ ਵੀ ਸਕੈਨ ਤੇ ਰੱਖੋ। ਇੱਥੋਂ ਉਹਨਾਂ ਨੇ ਜਿਹੜਾ ਵਾ ਆਪਣਾ ਰਵੱਈਆ ਜਿਹੜਾ ਵਾ ਉਹ ਵਰਤਿਆ ਵਾ ਤੇ ਉੱਥੋਂ ਜਿਹੜੀ ਆ ਤੂੰ ਤੂੰ ਮੈਂ ਮੈਂ ਹੋਈ ਆ। ਇਹ ਸਾਡੇ ਕੋਲ ਗੱਲ।
ਕੁਝ ਸਰ ਬਿਆਨ ਆ ਰਿਹਾ ਵਾ ਕਿ ਕੰਗਣਾ ਰਣੌਤ ਵੱਲੋਂ ਵੀ ਕੋਈ ਟਿੱਪਣੀ ਕੀਤੀ ਗਈ ਆ, ਕੌਰ ਖਾਲਿਸਤਾਨੀ ਵਗੈਰਾ ਕਹਿ ਕੇ ਵੀ ਉਹਨਾਂ ਨੂੰ ਕਿਹਾ ਗਿਆ, ਤਾਂ ਕਰਕੇ ਕੁਲਵਿੰਦਰ ਕੌਰ ਜੀ ਨੂੰ ਵੀ ਗੁੱਸਾ ਆ ਗਿਆ ਵਾ ਇਸ ਤਰ੍ਹਾਂ ਦੀ।
ਹਾਂਜੀ, ਇਹ ਵੀ ਮੀਡੀਆ ਤੇ ਜਿਹੜੀ ਆ ਲਿਖਤੀ ਜਿਹੜੀ ਆ ਗੱਲ ਚੱਲ ਰਹੀ ਆ ਵੀ ਉਹਨਾਂ ਨੇ ਕੌਰ ਖਾਲਿਸਤਾਨੀ ਕਹਿ ਕੇ ਜਿਹੜਾ ਵਾ ਉਹ ਉਹਨੂੰ ਉਕਸਾਇਆ ਵਾ, ਆਪਣੇ ਤੇ ਹਮਲਾ ਕਰਨਾ, ਫਿਰ ਕਹਿ ਸਕਦੇ ਆ ਵੀ ਜਾਣ ਬੁੱਝ ਕੇ ਜਿੱਦਾਂ ਮੀਡੀਆ ਦੇ ਵਿੱਚ ਆਉਣ ਵਾਸਤੇ ਜਿਹੜਾ ਵਾ ਇਹ ਕੁਝ ਕੀਤਾ ਵਾ। ਦੂਸਰਾ ਜਿਹੜਾ ਉਹਨਾਂ ਦਾ ਬਿਆਨ ਆਇਆ ਵਾ, ਉਹਨਾਂ ਤੇ ਵੀ ਕਾਰਵਾਈ ਜਿਹੜੀ ਆ ਉਹ ਕਰਨੀ ਚਾਹੀਦੀ ਆ। ਉਹਨਾਂ ਨੇ ਕਿਹਾ ਵਾ ਵੀ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਆਤੰਕਵਾਦ ਜਿਹੜਾ ਵੱਧ ਰਿਹਾ ਵਾ। ਜਿਹੜੀ ਕੰਗਣਾ ਰਣੌਤ ਜੀ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਦੇਖੋ, ਤੁਸੀਂ ਇਕੱਲੇ ਹੁਣ ਫਿਲਮੀ ਸਟਾਰ ਨਹੀਂ ਜੋ ਰਹੇ, ਠੀਕ ਆ, ਤੁਹਾਡਾ ਉਹਦੇ ਵਿੱਚ ਚੱਲ ਜਾਂਦਾ ਰਿਹਾ ਸਾਰਾ ਕੁਝ ਜੋ ਵੀ ਤੁਸੀਂ ਬੋਲਦੇ ਰਹੇ ਜੋ, ਪਰ ਇਸ ਟਾਈਮ ਤੇ ਤੁਸੀਂ ਮੰਡੀ ਤੋਂ ਐਮਪੀ ਜਿੱਤੇ ਜੋ, ਅਜੇ ਤੁਸੀਂ ਜਿਹੜੀ ਆ ਉਹ ਸ਼ਪਥ ਲੈਣੀ ਆ ਤੇ ਆਪਣੇ ਸ਼ਬਦਾਂ ਦੀ ਜਿਹੜੀ ਉਹ ਮਰਿਆਦਾ ਰੱਖਿਆ ਕਰੋ। ਪਰ ਜਿਹੜਾ ਉਹਨਾਂ ਨੇ ਇਹ ਬਿਆਨ ਦਿੱਤਾ ਵਾ, ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜਾ ਵਾ ਇਹਦੇ ਤੋਂ ਖਤਰਾ ਵਾ, ਉਹਨਾਂ ਤੇ ਵੀ ਜਿਹੜੀ ਆ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਜਿਸ ਬਿਆਨ ਦੀ ਤੁਸੀਂ ਗੱਲ ਕਰ ਰਹੇ ਜੋ, ਇਸ ਪੂਰੇ ਜਿਹੜਾ ਵਾ ਕਾਂਡ ਤੋਂ ਬਾਅਦ ਵੀ ਉਹਨਾਂ ਦਾ ਜਿਹੜਾ ਬਿਆਨ ਆ ਰਿਹਾ ਵਾ, ਜਿਹਦੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਵਿੱਚ ਜਿਹੜਾ ਪਨਪ ਰਿਹਾ ਵਾ ਆਤੰਕਵਾਦ, ਇਸ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਵੇਗਾ, ਕਿਸ ਤਰ੍ਹਾਂ ਕਾਬੂ, ਕੀ ਤੁਹਾਨੂੰ ਲੱਗਦਾ ਨਹੀਂ ਕਿ ਉਹ ਹਾਲੇ ਵੀ ਉਸੇ ਬਿਆਨਬਾਜ਼ੀ ਦੇ ਉੱਤੇ ਆਪਣੇ ਸਥਿਰ ਨੇ, ਉਸ ਤਰ੍ਹਾਂ ਦੀ ਹੀ ਬਿਆਨਬਾਜ਼ੀ ਦੇ ਰਹੇ ਨੇ?
ਦੇਖੋ ਜੀ, ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ, ਉਹਨਾਂ ਨੂੰ ਆਪਣੇ ਅਹੁਦੇ ਦੀ ਜਿਹੜੀ ਮਰਿਆਦਾ 'ਚ ਰਹਿਣਾ ਚਾਹੀਦਾ ਵਾ, ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਇਹਦੇ ਨਾਲ ਦੇਸ਼ ਦੀ ਏਕਤਾ ਤੇ ਅਖੰਡਤਾ ਜਿਹੜੀ ਆ ਉਹਨੂੰ ਨੁਕਸਾਨ ਆ। ਇਸ ਕਰਕੇ ਅਸੀਂ ਕਹਿੰਦੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਵੀ ਦੱਸੋ ਵੀ ਜਦੋਂ ਤਾਂ ਅਸੀਂ ਆਪਣੇ ਹੱਕਾਂ ਲਈ ਲੜਦੇ ਆ ਉਦੋਂ ਸਾਨੂੰ ਅੱਤਵਾਦੀ, ਸੱਤਵਾਦੀ, ਖਾਲਿਸਤਾਨੀ, ਪਾਕਿਸਤਾਨੀ, ਤੇ ਜਦੋਂ ਅਸੀਂ ਦੇਸ਼ ਲਈ ਲੜਦੇ ਆ ਉਦੋਂ ਅਸੀਂ ਸ਼ਹੀਦ ਹੋ ਗਏ, ਉਦੋਂ ਅਸੀਂ ਫਰਿਸ਼ਤੇ ਹੋ ਗਏ। ਇਸ ਕਰਕੇ ਸਾਡੇ ਖਿਲਾਫ ਜਿਹੜੇ ਇਹੋ ਜਿਹੇ ਬਿਆਨਬਾਜ਼ੀ ਆ, ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਕੀ ਕਹਿਣਾ ਚਾਹੋਗੇ ਧੰਨਵਾਦ ਦੇ ਰੂਪ 'ਚ ਵੱਖ-ਵੱਖ ਜਥੇਬੰਦੀਆਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਤੁਹਾਡਾ ਸਹਿਯੋਗ ਕੀਤਾ ਜਾ ਰਿਹਾ ਵਾ, NRI ਵੀਰਾਂ ਵੱਲੋਂ ਵੀ ਪੂਰਾ ਸਹਿਯੋਗ ਮਿਲ ਰਿਹਾ, ਧੰਨਵਾਦ ਦੇ ਰੂਪ ਦੇ ਵਿੱਚ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਜਿਨ੍ਹਾਂ ਨੇ ਵੀ ਧੰਨਵਾਦ ਅਸੀਂ ਉਹਨਾਂ ਦਾ ਕਰਨਾ ਚਾਹੁੰਦੇ ਹਾਂ। ਸਿੱਖ ਜਿਹੜੀਆਂ ਜਥੇਬੰਦੀਆਂ ਵਾ, ਉਹ ਵੀ ਸਾਡੇ ਤੱਕ ਪਹੁੰਚੀਆਂ ਵਾ ਔਰ ਫੋਨ ਰਾਹੀਂ ਵੀ ਜਿਹੜਾ ਵਾ ਉਹਨਾਂ ਨੇ ਸਾਡੀ ਹਮਾਇਤ ਕੀਤੀ ਆ ਔਰ ਕਿਸਾਨ ਜਥੇਬੰਦੀਆਂ ਮੋਹਰੇ ਹੋ ਕੇ ਲੜ ਰਹੀਆਂ ਵਾ। ਦੋਵੇਂ ਫੋਰਮ ਜਿਹੜੇ ਆ, ਅਸੀਂ ਇੱਥੇ ਆ। ਜਥੇਬੰਦੀ ਤੇ ਸ਼ੇਰ ਸਿੰਘ ਮਹੀਵਾਲ ਦੋ ਚੀਜ਼ਾਂ ਨਹੀਂ ਗੀਆਂ, ਕਿਉਂਕਿ ਜਥੇਬੰਦੀ ਹੀ ਸਾਡਾ ਪਰਿਵਾਰ ਆ ਤੇ ਸਰਵਣ ਸਿੰਘ ਪੰਧੇਰ ਜੀ, ਜਗਜੀਤ ਸਿੰਘ ਡੱਲੇਵਾਲ ਜੀ, ਇਹ ਦੋਵੇਂ ਫੋਰਮ ਜਿਹੜੇ ਆ ਉੱਥੇ ਸਾਰੀ ਜਿਹੜੀ ਪੈਰਵਾਈ ਉਹ ਕਰ ਰਹੇ ਆ। ਪ੍ਰਸ਼ਾਸਨ ਦੇ ਨਾਲ ਵੀ ਉਹਨਾਂ ਦੀ ਮੀਟਿੰਗ ਹੋਈ ਆ ਤੇ ਆਪਣੇ 9 ਤਰੀਕ ਨੂੰ ਜਿਹੜਾ ਵਾ ਅੰਬ ਸਾਹਿਬ ਗੁਰਦੁਆਰੇ ਜਿਹੜਾ ਵਾ ਵੱਡਾ ਇਕੱਠ ਜਿਹੜਾ ਵਾ 9 ਤਰੀਕ ਨੂੰ 9 ਵਜੇ ਹੋ ਰਿਹਾ ਵਾ, ਉਹਦੇ ਵਿੱਚ ਜਿਹੜਾ ਵਾ ਕੋਈ ਅਗਲੀ ਜਿਹੜੀ ਰਣਨੀਤੀ ਉਹ ਤਿਆਰ ਕੀਤੀ ਜਾਊਗੀ।
9 ਤਰੀਕ ਦੇ ਪ੍ਰੋਗਰਾਮ ਨੂੰ ਲੈ ਕੇ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਦੇਖੋ, ਸੰਗਤਾਂ ਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਉੱਥੇ ਪਹੁੰਚਣ ਸੰਗਤਾਂ 9 ਤਰੀਕ ਨੂੰ ਅੰਬ ਸਾਹਿਬ ਗੁਰਦੁਆਰੇ। ਉੱਥੇ ਜਿੱਦਾਂ ਵੀ ਜਥੇਬੰਦੀਆਂ ਕਹਿਣਗੀਆਂ, ਜਥੇਬੰਦੀ ਦੇ ਕਹਿਣ ਤੇ ਹੀ ਜੋ ਕੋਈ ਅਗਲਾ ਰਣਨੀਤੀ ਉਹ ਤਿਆਰ ਹੋਊਗੀ।
ਹਾਂਜੀ ਖਾਲਸਾ ਜੀ, ਅੱਜ ਤੁਸੀਂ ਕੁਲਵਿੰਦਰ ਕੌਰ ਜੀ ਦੇ ਗ੍ਰਹਿ ਵਿਖੇ ਪਹੁੰਚੇ ਜੇ, ਉਹਨਾਂ ਦੇ ਭਰਾ ਨੂੰ, ਮਾਤਾ ਜੀ ਨੂੰ ਸਨਮਾਨਿਤ ਕੀਤਾ ਵਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼ੇਰਨੀਆਂ ਦੀ ਗੱਲ ਕਰੀਏ ਜਾਂ ਮਾਤਾ ਭਾਗੋ ਦੀ ਸੋਚ ਤੇ ਪਹਿਰਾ ਦੇਣ ਵਾਲਿਆਂ ਦੀ ਗੱਲ ਕਰੀਏ ਤਾਂ ਸਾਡੀ ਭੈਣ ਕੁਲਵਿੰਦਰ ਕੌਰ ਤੇ ਅੱਜ ਪੂਰੀ ਦੁਨੀਆ ਦੀ ਸਿੱਖ ਕੌਮ ਜਿੰਦੇ ਵੀ ਜਿੱਥੇ ਵਸੇ ਨੇ, ਸਾਰੀ ਕੌਮ ਜਿਹੜਾ ਵਾ ਭੈਣ ਤੇ ਮਾਣ ਕਰ ਰਹੀ ਆ। ਔਰ ਉਹਨਾਂ ਦੇ ਵੱਡੇ ਵੀਰ ਸ਼ੇਰ ਸਿੰਘ ਮਹੀਵਾਲ ਉਹ ਸਾਡੇ ਨਾਲ ਬੈਠੇ ਨੇ, ਉਹਨਾਂ ਦੇ ਮਾਤਾ ਜੀ, ਔਰ ਅਸੀਂ ਇੱਥੇ ਪਹੁੰਚੇ ਆ ਔਰ ਬੜਾ ਸਤਿਕਾਰ ਇਹਨਾਂ ਵੱਲੋਂ ਕੀਤਾ ਗਿਆ ਔਰ ਅਸੀਂ ਸਨਮਾਨਿਤ ਕੀਤਾ ਮਾਤਾ ਜੀ ਨੂੰ, ਵੀਰ ਜੀ ਨੂੰ, ਔਰ ਬੜੀ ਚੜ੍ਹਦੀ ਕਲਾ ਦੀ ਸੋਚ ਤੇ ਚੜ੍ਹਦੀ ਕਲਾ ਦੇ ਵਿਚਾਰ ਆ ਇਹਨਾਂ ਦੇ ਪਰਿਵਾਰ ਦੇ ਜੀ।
ਕੀ ਅਪੀਲ ਕਰਨਾ ਚਾਹੋਗੇ, ਜਿਸ ਤਰ੍ਹਾਂ ਤੁਸੀਂ ਵੀ ਆਏ, ਦੂਸਰੀਆਂ ਜਥੇਬੰਦੀਆਂ ਵੀ ਆ ਰਹੀਆਂ ਨੇ, ਕੁਝ ਹਾਲੇ ਤੱਕ ਨਹੀਂ ਵੀ ਪਹੁੰਚੀਆਂ ਹੋਣਗੀਆਂ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ ਜੀ, ਜਦੋਂ ਵੀ ਸਾਡੇ ਭੈਣ ਭਰਾ ਕਿਸੇ ਨੂੰ ਵੀ ਕੋਈ ਇਹੋ ਜਿਹੀ ਕੋਈ ਮੁਸੀਬਤ ਪਵੇ, ਗੱਲ ਮੁਸੀਬਤ ਕਿਉਂ ਕਿਹਾ ਜਾਂਦਾ? ਕਿਉਂ ਕਿਸੇ ਤੇ ਕੋਈ ਝੂਠੀ ਕਾਰਵਾਈ, ਨਜਾਇਜ਼ ਕਾਰਵਾਈ। ਹੁਣੇ ਵੀਰ ਜੀ ਨਾਲ ਗੱਲ ਹੋਈ ਆ ਕਿ ਉਹ ਕੰਗਨਾ ਰਣਾਵਤ ਕਹਿੰਦੀ ਹੈ ਕਿ ਮੇਰੇ ਮੂੰਹ ਤੇ ਹਿੱਟ ਕੀਤਾ ਗਿਆ, ਪਰ ਹਜੇ ਚਪੇੜ ਮਾਰਨ ਦਾ ਕੋਈ ਪ੍ਰੂਫ ਨਹੀਂ ਆ। ਕਿਸੇ ਦਾ ਕੋਈ ਲਾਇਆ ਇਲਜ਼ਾਮ, ਸੁਰੱਖਿਆ ਘੇਰਿਆਂ ਵਿੱਚ ਤੁਸੀਂ ਜੋ ਵੀ ਬੋਲੋ ਤਾਂ ਇਹ ਜ਼ਰੂਰੀ ਨਹੀਂ ਕਿ ਉਹ ਸੱਚ ਹੀ ਆ। ਤੇ ਇਹ ਗੱਲ ਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਆ ਕਿ ਕਿਤੇ ਝੂਠਾ ਇਲਜ਼ਾਮ ਤੇ ਨਹੀਂ, ਕਿਉਂਕਿ ਜਿਹਦੀ ਡਿਊਟੀ ਆ, ਮੌਕੇ ਦਾ ਜਿਹੜਾ ਅਫਸਰ ਹੁੰਦਾ ਨਾ, ਜਿੱਥੇ ਵੀ ਖੜਾ ਹੋਵੇ, ਉਹਦੇ ਕੋਲ ਪੂਰੀ ਪਾਵਰ ਹੁੰਦੀ ਆ। ਔਰ ਉਹ ਪਾਵਰ ਵਿੱਚ ਦੇਖੋ ਆਪਣੀ ਡਿਊਟੀ ਕਰਦੇ ਨੇ, ਆਪਣਾ ਪਰਸ ਚੈੱਕ ਕਰਾਉਣਾ, ਏਅਰਪੋਰਟ ਤੇ ਮੋਬਾਈਲ ਚੈੱਕ ਕਰਾਉਣਾ ਜਾਂ ਹੋਰ ਵੀ ਆਪਣਾ ਜਿਹੜਾ ਸਾਈਡ ਬੈਗ ਹੁੰਦਾ ਵਾ ਉਹ ਚੈੱਕ ਕਰਾਉਣਾ, ਹਰ ਇੱਕ ਦਾ ਫਰਜ਼ ਬਣ ਜਾਂਦਾ ਉੱਥੇ। ਜਦੋਂ ਉਹ ਚੈੱਕ ਨਹੀਂ ਕਰਾਓਗੇ, ਤੁਸੀਂ ਆਪਣੀ ਪਾਵਰ ਦਿਖਾਓਗੇ, ਤਾਂ ਫਿਰ ਉਹਨਾਂ ਨੂੰ ਗੁੱਸਾ ਆਉਂਦਾ ਹੀ ਆ। ਉਹ ਕਿਸੇ ਦਾ ਵੀ ਲਿਹਾਜ਼ ਨਹੀਂ ਕਰਦੇ, ਚਾਹੇ ਉੱਥੇ ਕੋਈ ਜੱਜ ਵੀ ਹੋਵੇ। ਤਾਂ ਉਹ ਆਪਣੀ ਡਿਊਟੀ ਕਰ ਰਹੀ ਸੀ ਭੈਣ, ਤਾਂ ਉੱਥੇ ਗਲਤ ਸ਼ਬਦ, ਆਪਾਂ ਸਾਰਿਆਂ ਨੂੰ ਪਤਾ ਕਿ ਕੰਗਨਾ ਰਣੌਤ ਗਲਤ ਸ਼ਬਦ ਬੋਲਦੀ ਆ ਔਰ ਬੋਲਦੀ ਰਹੂਗੀ। ਉਹਨੂੰ ਅਕਲ ਜਿਹੜੀ ਆ ਬਿਲਕੁਲ ਨਹੀਂ ਆਉਣੀ। ਬਸ ਉਹਦੀ ਜਿਹੜੀ ਜ਼ੁਬਾਨ ਆ ਨਾ ਗਲਤ ਬੋਲਦੀ, ਉੱਤੇ ਉਹ ਕੰਟਰੋਲ ਨਹੀਂ ਕਰਦੀ, ਜਿਹਦੇ ਕਰਕੇ ਭਾਣਾ ਵਾਪਰਿਆ ਵਾ। ਔਰ ਇਹ ਵੀ ਇਹਦਾ ਕੋਈ ਪ੍ਰੂਫ ਨਹੀਂ ਹੈਗਾ ਕਿ ਸੁਰੱਖਿਆ ਘੇਰੇ ਵਿੱਚ ਗਲਤ ਬੋਲਣ ਵਾਲੇ ਦਾ ਵਹਿਮ ਭੈਣ ਕੁਲਵਿੰਦਰ ਕੌਰ ਨੇ ਤੋੜ ਦਿੱਤਾ ਜੀ।
ਕਿ ਜਿਸ ਤਰ੍ਹਾਂ ਕਹਿ ਰਹੇ ਜੇ ਕਿ ਬਿਨਾਂ ਕਿਸੇ ਪ੍ਰੂਫ ਤੋਂ ਉਹਨਾਂ ਉੱਪਰ ਕਾਰਵਾਈ ਕੀਤੀ ਗਈ, ਕਿਹਾ ਜਾ ਰਿਹਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਵਾ ਉਹਨਾਂ ਦੇ ਡਿਪਾਰਟਮੈਂਟ ਵੱਲੋਂ, ਕੀ ਲੱਗਦਾ ਨਹੀਂ ਸਰਕਾਰ ਇੱਕ ਪਾਸੇ ਫੈਸਲਾ ਕਰ ਰਹੀ ਆ ਕਿ ਸਰਕਾਰ ਨੂੰ ਪਹਿਲਾਂ ਇਨਕੁਆਇਰੀ ਕਰਕੇ ਤੇ ਫਿਰ ਇਹ ਫੈਸਲਾ ਲੈਣਾ ਚਾਹੀਦਾ ਸੀ?
ਦੇਖੋ ਜੀ, ਬਹੁਤ ਵੱਡੀ ਗੱਲ ਆ ਕਿ ਕੋਈ ਡਿਊਟੀ ਕਰਦਾ ਮੌਕੇ ਤੇ ਬੰਦਾ, ਉਹਦੇ ਤੇ ਕੋਈ ਆ ਕੇ ਰੋਹਬ ਪਾਊਗਾ, ਤਾਂ ਮੈਨੂੰ ਲੱਗਦਾ ਕਿ ਸਰਕਾਰ ਨੂੰ, ਉਹਨਾਂ ਦੇ ਪੂਰੇ ਸਿਸਟਮ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਸਾਥ ਭੈਣ ਕੁਲਵਿੰਦਰ ਕੌਰ ਦਾ ਦੇਣਾ ਚਾਹੀਦਾ, ਕਿਉਂਕਿ ਆਪਣਾ ਜਿਹੜੇ ਇਮਾਨਦਾਰੀ ਨਾਲ ਡਿਊਟੀ ਕਰਨ ਵਾਲੇ ਹਰ ਬੰਦੇ ਦਾ ਜਿਹੜਾ ਵਾ ਇੱਜ਼ਤ ਕਰਨੀ ਚਾਹੀਦੀ ਆ। ਇਹ ਨਹੀਂ ਆ ਕਿ ਅੱਜ ਕੋਈ ਐਮਪੀ ਬਣ ਗਿਆ ਵਾ ਤਾਂ ਉਹ ਆ ਕੇ ਰੋਹਬ ਪਾਵੇ ਤਾਂ ਉਹ ਗਲਤ ਆ, ਕਿਉਂਕਿ ਐਮਪੀ ਵੀ ਇਨਸਾਨ ਹੀ ਆ, ਉਹ ਆਪਣੇ ਵਿੱਚੋਂ ਸਾਰਿਆਂ ਦਾ ਚੁਣਿਆ ਹੁੰਦਾ ਵਾ। ਇਸ ਕਰਕੇ ਬਹੁਤ ਗਲਤ ਹੋਇਆ। ਭੈਣ ਕੁਲਵਿੰਦਰ ਕੌਰ ਦਾ ਜਿਹੜਾ ਵਾ ਸਾਥ ਜਿਹੜਾ ਦੇਣਾ ਚਾਹੀਦਾ ਸੀਗਾ ਉਹਨਾਂ ਦੀ ਸਰਕਾਰ ਨੂੰ ਵੀ ਤੇ ਸਿਸਟਮ ਨੂੰ ਵੀ ਜੀ।
ਕੀ ਕਹਿਣਾ ਚਾਹੋਗੇ ਲਾਸਟ ਤੇ, ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਸਿਸਟਮ ਨੂੰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਦੇਖੋ ਜੀ, ਅਸੀਂ ਤਾਂ ਇਹ ਅਪੀਲ ਕਰਦੇ ਹਾਂ ਕਿ ਇਹਦੀ ਇਨਕੁਆਇਰੀ ਹੋਵੇ ਔਰ ਕੰਗਨਾ ਰਣੌਤ ਨੇ ਬੜੇ ਗਲਤ ਸ਼ਬਦ ਬੋਲੇ ਨੇ ਕਿ ਇਹ ਪੰਜਾਬ ਦੇ ਵਿੱਚ ਅੱਤਵਾਦ, ਔਰ ਤੁਸੀਂ ਭੈਣ ਕੁਲਵਿੰਦਰ ਕੌਰ ਦਾ ਪਰਿਵਾਰ ਵੇਖੋ, ਉਹ ਮਿਹਨਤ ਕਰਦੇ ਨੇ ਔਰ ਕਿਸਾਨ ਜਿਹੜੇ ਆ ਨਾ ਉਹ ਪੂਰਾ ਦੇਸ਼ ਨੂੰ ਕਹਿ ਲਓ ਚਲਾਉਂਦੇ ਨੇ, ਕਿਉਂਕਿ ਜੇ ਕਿਸਾਨ ਨਾ ਹੋਵੇ ਤਾਂ ਸਾਡਾ ਦੇਸ਼ ਭੁੱਖਾ ਮਰ ਜਾਵੇ। ਤੇ ਤੁਸੀਂ ਆ ਕੇ ਗਰਮੀ 'ਚ ਵੇਖੋ, 47 ਡਿਗਰੀ ਤਾਪਮਾਨ ਆ, ਇੰਨੇ ਤਾਪਮਾਨ ਦੇ ਵਿੱਚ ਖੇਤੀ ਕਰਨੀ, ਇੰਨੇ ਤਾਪਮਾਨ ਦੇ ਵਿੱਚ ਸਾਡੇ ਸਾਰੇ ਦੇਸ਼ ਦਾ ਢਿੱਡ ਭਰਨ ਵਾਲੇ ਉਹ ਕਿਸਾਨਾਂ ਵੀਰਾਂ ਬਾਰੇ ਗਲਤ ਸ਼ਬਦ ਬੋਲਦੇ ਨੇ, ਇਹ ਬਹੁਤ ਮਾੜੀ ਗੱਲ ਆ, ਬਹੁਤ ਮੰਦਭਾਗੀ ਗੱਲ ਆ। ਸੋ ਕੰਗਨਾ ਰਣੌਤ ਦੇ ਉੱਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ ਕਿ ਦੇਸ਼ ਦੀ ਅਖੰਡਤਾ ਨੂੰ ਭੰਗ ਕਰਨ ਦੀ ਕੋਸ਼ਿਸ਼ ਆ, ਕਿਸੇ ਕੌਮ ਦੇ ਉੱਤੇ ਟਾਰਗੇਟ ਕਰਨਾ, ਕਿਸਾਨਾਂ ਉੱਤੇ ਟਾਰਗੇਟ ਕਰਨਾ, ਔਰ ਇਹ ਗੱਲ ਬਿਲਕੁਲ ਵੀ ਬਖਸ਼ਣਯੋਗ ਜਿਹੜੀ ਉਹ ਨਹੀਂ ਹੈਗੀ।
ਭਾਜੀ, ਅੱਜ ਤੁਸੀਂ ਕੁਲਵਿੰਦਰ ਕੌਰ ਦੇ ਘਰ ਉਹਨਾਂ ਦੇ ਬ੍ਰਦਰ ਨੂੰ, ਉਹਨਾਂ ਦੇ ਮਾਤਾ ਜੀ ਨੂੰ ਸਨਮਾਨਿਤ ਕਰਨ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਕੰਗਣਾ ਰਣੌਤ ਪਹਿਲਾਂ ਤਾਂ ਆਪਣੀ ਜ਼ੁਬਾਨ ਤੇ ਕੰਟਰੋਲ ਕਰੇ। ਜੇ ਗੱਲ ਕਰੀਏ ਕਿਸਾਨੀ ਅੰਦੋਲਨ ਦੀ, ਮੈਂ ਬਾਈ ਦੀਪ ਸਿੱਧੂ ਨਾਲ ਵੀ ਉਦੋਂ ਸੇਵਾ ਕਰਦਾ ਹਾਂ, ਉਦੋਂ ਵੀ ਕੰਗਣਾ ਰਣੌਤ ਨੇ ਇੱਕ ਪੋਸਟ ਪਾ ਕੇ ਸਾਡੀਆਂ ਬਜ਼ੁਰਗ ਮਾਵਾਂ ਦਾ ਅਪਮਾਨ ਕੀਤਾ ਸੀ। ਇਹਨੇ ਕਿਹਾ ਸੀ ਕਿ 100-100 ਰੁਪਈਏ ਦੇ ਦਿਹਾੜੀ ਬਜ਼ੁਰਗ ਮਾਤਾ ਨੂੰ ਲੈ ਆਉਂਦੇ ਨੇ। ਸ਼ੁਰੂਆਤ ਉੱਥੋਂ ਹੋਈ ਹੈ, ਕਿਉਂਕਿ ਕੋਈ ਵੀ ਬਜ਼ੁਰਗ ਮਾਂ ਜਾਂ ਪਿਓ ਇਹ ਸਾਨੂੰ ਜਨਮ ਦਿੰਦਾ, ਉਹ ਰੱਬ ਦਾ ਰੂਪ ਹੁੰਦਾ। ਸਾਡਾ ਫਰਜ਼ ਉਹਨਾਂ ਦੇ ਪੈਰੀਂ ਹੱਥ ਲਾਉਣਾ, ਉਹਨਾਂ ਦਾ ਸਤਿਕਾਰ ਕਰਨਾ, ਸੇਵਾ ਕਰਨੀ, ਨਾ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਭੰਡਣਾ ਕਿ 100-100 ਰੁਪਏ ਦੇ ਦਿਹਾੜੀ ਆਉਣ ਵਾਲੀਆਂ ਮਾਵਾਂ। ਉਦੋਂ ਵੀ ਕੰਗਣਾ ਰਣੌਤ ਨੇ ਆਪਣੀ ਜ਼ੁਬਾਨ ਕਾਲੀ ਕੀਤੀ ਤੇ ਸਾਡੀਆਂ ਬਜ਼ੁਰਗ ਮਾਵਾਂ ਦਾ ਅਪਮਾਨ ਕੀਤਾ ਸੀ। ਉਦੋਂ ਵੀ ਇਹ 'ਤੇ ਕਾਰਵਾਈ ਨਹੀਂ ਹੋਈ ਤੇ ਹੁਣ ਵੀ ਇਹ ਸਾਡੀ ਭੈਣ ਕੁਲਵਿੰਦਰ ਕੌਰ ਨੂੰ ਡਿਊਟੀ ਸਮੇਂ ਗਲਤ ਬੋਲਿਆ। ਇਹਨੇ ਕਿਹਾ ਕੌਰ ਖਾਲਿਸਤਾਨੀ ਜਾਂ ਕੁਝ ਵੀ ਕਹਿ ਕੇ ਭੈਣ ਸਾਡੀ ਨੂੰ ਗੁੱਸਾ ਚੜਾਇਆ। ਜੋ ਵੀ ਉੱਥੇ ਹੋਇਆ ਵਾ, ਜੇ ਸਾਡੀ ਭੈਣ ਨੇ ਥੱਪੜ ਮਾਰਿਆ ਉਹਦੀ ਵੀਡੀਓ ਸਾਬਤ ਕਰ ਦੇਣ। ਜੇ ਸਾਡੀ ਭੈਣ ਨੇ ਉਹਦੇ ਥੱਪੜ ਮਾਰਿਆ ਉਹਦੀ ਵੀਡੀਓ ਸਾਬਤ ਕਰਨ। ਵੀਡੀਓ ਥੱਪੜ ਦੀ ਤੇ ਕੋਈ ਵੀ ਨਹੀਂ ਆਈ, ਉੱਥੇ ਸਿਰਫ ਰੌਲਾ ਪੈਂਦਾ ਤੂੰ ਤੂੰ ਮੈਂ ਮੈਂ ਦੀ ਵੀਡੀਓ ਨਾ ਪਾਤੀ, ਸਾਡੀ ਭੈਣ ਨੂੰ ਸਸਪੈਂਡ ਕਰਤਾ ਏ। ਜਾਂ ਤੇ ਥੱਪੜ ਦੀ ਵੀਡੀਓ ਦਿਖਾਉਣ, ਪੂਰੀ ਕਾਰਵਾਈ ਕਰਨ ਫਿਰ।
ਪੂਰੀ ਜਾਂਚ ਕੀਤੀ ਜਾਵੇ। ਮੈਂ ਸਰਕਾਰ ਨੂੰ ਵੀ ਕਹਾਂਗਾ ਵੀ ਤੁਸੀਂ ਹਮੇਸ਼ਾ ਹੀ ਕਿਸਾਨਾਂ ਨਾਲ ਹੀ ਕਿਉਂ ਧੱਕੇਸ਼ਾਹੀਆਂ ਕਰਦੇ ਜੀ? ਜੇ ਉਸ ਵੇਲੇ ਕਿਸਾਨੀ ਅੰਦੋਲਨ ਚੱਲਿਆ, ਉਦੋਂ ਵੀ ਤੁਸੀਂ ਕਿਸਾਨਾਂ ਨੂੰ, ਉੱਥੇ ਕਿੰਨੇ ਕਿਸਾਨ ਸਾਡੇ ਸ਼ਹੀਦ ਹੋਏ ਠੰਡ ਦੇ ਵਿੱਚ, ਬਜ਼ੁਰਗ, ਕਿਸਾਨਾਂ ਨਾਲ ਹੀ ਧੱਕਾ ਲਿਖਿਆ ਤੁਸੀਂ ਇਕੱਲਾ। ਤੁਸੀਂ ਥੋੜਾ ਸਮਝੋ, ਸੋਚੋ ਕਿ ਜੇ ਕਿਸਾਨ ਪੂਰੇ ਦੇਸ਼ ਦਾ ਢਿੱਡ ਭਰਦਾ, ਜੇ ਕਿਸਾਨ ਅੱਜ ਫਸਲਾਂ ਬੀਜਣੋਂ ਹਟ ਜਾਵੇ ਤਾਂ ਤੁਸੀਂ ਮੌਲਾਂ ਦੇ ਵਿੱਚੋਂ ਸਮਾਨ ਕਿੱਥੋਂ ਖਰੀਦੋਗੇ? ਮੌਲ ਕੋਈ ਖੁਦ ਪੈਦਾ ਨਹੀਂ ਕਰਦੇ, ਮੌਲਾਂ 'ਚ ਵੀ ਸਮਾਨ ਸਾਡੇ ਕਿਸਾਨਾਂ ਦੇ ਖੇਤਾਂ 'ਚੋਂ ਹੀ ਪੈਦਾ ਹੋ ਕੇ ਜਾਂਦਾ ਏ। ਤੇ ਇਸ ਕਰਕੇ ਤੁਸੀਂ ਥੋੜਾ ਬੋਲਣ ਲੱਗਿਆਂ ਸੋਚ ਵਿਚਾਰ ਕਰਿਆ ਕਰੋ।
ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਜੇ ਤੁਸੀਂ ਆਪਣੇ ਸਾਥੀਆਂ ਦੇ ਨਾਲ ਅੱਜ ਪਹੁੰਚੇ ਜੇ ਕੁਲਵਿੰਦਰ ਕੌਰ ਜੀ ਦੇ ਗ੍ਰਹਿ ਵਿਖੇ, ਕੀ ਵਿਸ਼ਵਾਸ ਦਿਵਾਉਂਦੇ ਜੇ ਉਹਨਾਂ ਦੇ ਪਰਿਵਾਰ ਨੂੰ?
ਅਸੀਂ ਤੇ ਬਸ ਜੀ ਉਹਨਾਂ ਨੂੰ ਇਹੋ ਵਿਸ਼ਵਾਸ ਦਿਵਾਉਂਦੇ ਆ, ਕੋਈ ਵੀ ਮੁਸੀਬਤ ਆਉਂਦੀ ਹੈ, ਕੋਈ ਵੀ ਮੁਸ਼ਕਲ ਹੈ, ਅਸੀਂ ਮੋਢਾ ਜੋੜ ਕੇ ਉਹਨਾਂ ਦੇ ਨਾਲ ਖੜੇ ਆ, ਕਿਤੇ ਵੀ ਜਾਣਾ ਪਵੇ। ਹੁਣ ਇਹ ਜੇ ਮਸਲਾ ਭੜਕਿਆ, ਜਿੱਦਾਂ ਵੀ ਭਾਈ ਸਾਹਿਬ ਨੇ ਦੱਸਿਆ ਕਿ 9 ਤਰੀਕ ਨੂੰ ਅੰਬ ਸਾਹਿਬ ਗੁਰਦੁਆਰੇ ਆ, ਤਾਂ ਅਸੀਂ ਉੱਥੇ ਵੀ ਜਾਵਾਂਗੇ। ਅਸੀਂ ਹਰ ਜਗ੍ਹਾ ਤੇ ਆਪਣੀ ਭੈਣ ਦੇ ਨਾਲ, ਉਹਨਾਂ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਦੇ ਨਾਲ ਖੜੇ ਆ ਤੇ ਨਾਲ ਹੀ ਖੜੇ ਰਵਾਂਗੇ।